ਸੇਵਾ ਸਿੰਘ, ਸੇਖਵਾਂ ਪਿੰਡ ਜੀ।
ਕੀ ਨਾਂ ਤੁਹਾਡਾ?
ਤੇ ਗੁਰਮੀਤ ਕੌਰ।
ਕੀ ਸਾਰੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਇਹਨੇ ਟੀਕੇ ਲਾਉਂਦਾ ਰਿਹਾ ਵਾ, ਗੋਲੀਆਂ ਵੀ ਖਾਂਦਾ ਰਿਹਾ, ਟੀਕੇ ਵੀ ਲਾਉਂਦਾ ਰਿਹਾ ਵਾ ਇਹ। ਤੇ ਜਾਨੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ, ਜਿੰਨਾ ਮੇਰੇ ਪੁੱਤ ਨਸ਼ਿਆਂ 'ਤੇ ਲਾਤੇ ਉਹਨਾਂ ਦਾ ਕਿਤੇ ਉਹਨੂੰ ਛੱਡ ਗਏ ਇਕੱਲੇ।
ਕਿੱਥੋਂ ਲੈ ਕੇ ਆਉਂਦਾ ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਜੀ?
ਇਹ 3-4 ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ ਭਾਜੀ। ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਇਹ ਬਣਾਉਣੀ ਆ, ਮੇਰੇ ਘਰ ਆ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਅਰਕਾ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ 'ਤੇ।
ਮੁੰਡਾ ਵਿਆਹਿਆ ਸੀਗਾ?
ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਤੁਹਾਡਾ ਪਹਿਲਾ ਮੁੰਡਾ ਨਸ਼ੇ ਨਾਲ ਮਰਿਆ ਮਾਤਾ?
ਹਾਂਜੀ।
ਉਹ ਕਦੋਂ ਮਰਿਆ ਜੀ?
ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇਹ ਇੱਦਾਂ ਹੋ ਗਿਆ।
ਇਹਨੇ ਟੀਕਾ ਕਿੱਥੇ ਲਾਇਆ ਸੀਗਾ?
ਇਹਨੇ ਟੀਕਾ ਦੂਜਾ ਨਹੀਂ ਬਾਂਹ 'ਚ ਹੀ ਲਾਉਂਦਾ ਰਿਹਾ ਵਾ।
ਘਰੇ ਲਾਇਆ, ਬਾਹਰ ਲਾਇਆ ਕਿਤੇ?
ਇਹ ਇੱਥੇ ਦੂਜਾ ਨਹੀਂ, ਕਈ ਵਾਰੀ ਤਾਂ ਬਾਹਰ ਹੀ ਲਾ ਆਉਂਦਾ ਹੁੰਦਾ ਸੀ, ਕਈ ਵਾਰੀ ਘਰ ਜੇ ਕਿਤੇ ਇਹਨੇ ਲਾਉਣੇ ਤਾਂ ਅਸੀਂ ਇਹਨੂੰ ਆਖਣਾ ਨਾ ਲਾ, ਸਾਡੇ ਨਾਲ ਗਾੜੀ ਆਖਣਾ ਤੁਸੀਂ ਮੈਨੂੰ ਕਹਿੰਦੀਆਂ ਹੀ ਹੋ, ਤੇਰਾ ਘਰ ਦੀ ਨੇ ਵੀ ਖਿਝਣਾ, ਤੂੰ ਨਾ ਇਹ ਕਿਉਂ ਕਰਨਾ ਇੱਦਾਂ ਨਸ਼ਾ।
ਮਾਤਾ, ਫੜਿਆ ਫੁੜਿਆ ਵੀ ਗਿਆ ਪਹਿਲੇ?
ਨਹੀਂ, ਫੜਿਆ ਨਹੀਂ ਗਿਆ ਕਿਤੇ ਵੀ।
ਕਦੇ ਪੁਲਿਸ ਨੇ?
ਨਹੀਂ, ਕੋਈ ਪੁਲਿਸ ਨੇ ਕਾਰਵਾਈ ਪਿੰਡ 'ਚ ਕੀਤੀ ਨਹੀਂ ਭਾਜੀ।
ਤੁਸੀਂ ਕਦੀ ਕਿਹਾ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵਿਕਦਾ ਪਿੰਡ ਦੇ?
ਕਹਿੰਦੇ ਪੁਲਿਸ ਸਿਰ 'ਤੇ ਕਾਰਵਾਈ ਕੋਈ ਕਰਦੀ ਨਹੀਂ ਗੀ, ਨਸ਼ੇ 'ਤੇ ਕੋਈ ਕਾਰਵਾਈ ਨਹੀਂ ਇੱਥੇ ਹੁੰਦੀ ਵੀ।
ਕੀ ਚਾਹੁੰਦੇ ਤੁਸੀਂ ਹੁਣ?
ਸਾਡੀ ਕੋਈ ਨਾ ਕੋਈ ਇਹ ਹੱਲ ਹੋਣਾ ਚਾਹੀਦਾ ਵਾ, ਇਹ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਮੈਂ ਤਾਂ ਤੇ ਗਵਾਲੇ ਦੋ ਪੁੱਤ, ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਚ ਜੇ ਪਿੰਡ ਦੇ ਵਿੱਚੋਂ ਕਿਤੇ।
ਇਹ ਜੀ ਮੇਰਾ ਭਣੇਵਾਂ ਲੱਗਦਾ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹੋ ਜਿਹੀ, ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ। 3 ਸਾਲ ਹੋ ਚੱਲੇ ਸੀ ਲਾਉਂਦੇ ਨੂੰ। ਬਹੁਤ ਜ਼ਿਆਦਾ ਮਤਲਬ ਇਸ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ, ਕੋਈ ਇਸ ਪਿੰਡ ਵਿੱਚ ਕੋਈ ਰੋਕਥਾਮ ਨਹੀਂ ਇਸ ਨਸ਼ੇ ਦੀ। ਤੇ ਇਹਨੇ ਵੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਬਚ ਜਾਣ।
ਲਾਗੇ ਥਾਣਾ ਵਾ?
ਹਾਂਜੀ, ਲਾਗੇ ਥਾਣਾ ਵਾ ਜੀ।
ਥਾਣੇ ਕਦੀ ਕੰਪਲੇਂਟ ਨਹੀਂ ਕੀਤੀ ਨਸ਼ਾ ਵਿਕਦਾ ਪਿੰਡ 'ਚ?
ਨਹੀਂ ਜੀ, ਇਹਨਾਂ ਨਹੀਂ ਕੀਤੀ। ਕੀ ਪਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜਾਂ ਕੀ ਹਿਸਾਬ ਕਿਤਾਬ ਇਹਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ, ਇਹ ਵੀ ਗਰੀਬਣੀਆਂ ਨੇ ਬੱਚੇ ਕਿਤਨਾ ਪਾਲਣੇ, ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ। ਆਹ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਡਏ ਆ, ਕਿੱਥੇ ਇਹਨਾਂ ਰਹਿਣਾ ਵਾ।
ਪਹਿਲੇ ਮੁੰਡੇ ਦੀ ਮੌਤ ਕਿੱਦਾਂ ਹੋਈ ਆ?
ਉਹਦੀ ਵੀ ਇਹਨੇ ਟੀਕਿਆਂ ਨਾਲ ਹੋਈ ਹੈ ਜੀ।
ਭਰਾ ਦਾ ਕੀ ਨਾਂ ਸੀ, ਕੀ ਸਾਰਾ ਘਟਨਾ ਹੋਈ ਆ?
ਕੁਲਵਿੰਦਰ ਸਿੰਘ ਨਾਂ ਸੀ ਇਹਦਾ। ਇਹ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ, ਮਤਲਬ ਸਾਡੇ ਪਿੰਡ ਦੇ ਵਿੱਚ ਵੀ ਚਿੱਟਾ ਵਿਕਦਾ, ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ, ਉਹ ਵੀ ਚਿੱਟੇ ਨਾਲ ਹੀ ਮਰਿਆ, ਟੀਕੇ ਲਾ ਲਾ ਕੇ ਚਿੱਟੇ ਦੇ। ਇਹ ਵੀ ਚਿੱਟੇ ਨਾਲ ਹੀ ਮਰਿਆ ਵਾ। ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ, ਇਹ ਵੀ ਗਿਆ ਜੇ। ਆਹ ਦੋ ਬੱਚੇ ਜੇ ਆ ਵੇਖ ਲਓ ਛੋਟੇ ਛੋਟੇ, ਆਹ ਦੀ ਘਰ ਦੀ ਆ। ਤੇ ਇਹਨਾਂ ਬਾਰੇ ਕੁਛ ਸੋਚੋ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ, ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ, ਮਤਲਬ ਮੰਨਦੇ ਕਾਰਵਾਈ ਨਹੀਂ ਕੋਈ ਹੁੰਦੀ। ਜੇ ਪੁਲਿਸ ਨੂੰ ਕੀਤੀ ਨਹੀਂ, ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਵਿੱਚ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਅਸੀਂ ਗਏ ਨਹੀਂ ਮੁੜ ਕੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਥਾਣਾ ਪਿੰਡ 'ਚ ਹੀ ਆ?
ਪਿੰਡ 'ਚ ਹੀ ਥਾਣਾ ਵਾ,
ਸ਼ਰੇਆਮ ਨਸ਼ਾ ਵਿਕਦਾ?
ਸਰੇਆਮ ਵਿਕਦਾ ਵਾ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ, ਬਾਕੀ ਤੇ ਬਚ ਜਾਣ ਚਲੋ। ਇਹ ਤਾਂ ਹੁਣ ਗਏ ਦੋਵੇਂ, ਇਹਨਾਂ ਦਾ ਇਹੋ ਬੱਚਾ ਸੀਗਾ, ਇਹ ਵੀ ਗਿਆ, ਇਹੋ ਰਹਿ ਗਿਆ ਸੀ।
ਪਿੰਡ 'ਚ ਨਸ਼ਾ ਇਦਾਂ ਵਿਕਦਾ ਸ਼ਰੇਆਮ?
ਇਦਾਂ ਹੀ ਵਿਕਦਾ ਕਿ ਸਰੇਆਮ ਵਿਕਦਾ ਤੇ ਤਾਂ ਹੀ ਲਾਉਣ ਡੇ ਆ, ਇਹਨਾਂ ਕਰਦੇ ਆ, ਨਹੀਂ ਤੇ ਕਿੱਥੋਂ ਕੁੜੀ ਆ।
ਗੋਲੀਆਂ ਦਾ ਤੇ ਕਿਤੇ ਇੱਥੇ ਅੰਤ ਹੀ ਕੋਈ ਨੀ ਗਾ, ਜਿੰਨੀ ਗੋਲੀ ਵਿਕਦੀ ਆ।
ਗੋਲੀਆਂ ਗਾਲੀਆਂ ਵੀ ਬੜੀਆਂ ਇੱਥੇ ਵਿਕਦੀਆਂ ਵਾ ਸਰੇਆਮ, ਲੋਕਾਂ ਨੇ ਧੰਦੇ ਬਣਾਏ ਆ, ਬਿਜ਼ਨਸ ਕਰਨ ਡਏ ਆ, ਕੋਈ ਕਾਰਵਾਈ ਨਹੀਂ ਹੋਣ ਡਈ।